ਸ਼ਾਮ ਦਾ ਵੇਲਾ ਏ, ਗੁਰੂ ਘਰ ਦੇ ਵਿੱਚ ਪਾਠੀ ਸਿੰਘ ਰਹਿਰਾਸ ਕਰ ਰਿਹਾ ਹੈ। ਮੈਂ ਸੁਭਾਇਕੇ ਹੀ ਪਿੰਡ ਦੀ ਸੱਥ ਵਿੱਚ ਜਾ ਬੈਠਾ ਸਾਂ। ਇੰਨੇ ਨੂੰ ਮੇਰੇ ਦੋ ਪੁਰਾਣੇ ਮਿੱਤਰ ਮੇਰੇ ਕੋਲ ਆ ਬੈਠੇ। ਕਾਫੀ ਸਮਾਂ ਚੁੱਪਚਾਪ ਬੈਠੇ ਰਹਿਣ ਤੋਂ ਬਾਅਦ ਇੱਕ ਕਹਿਣ ਲੱਗਿਆ ਕਿ ਬਾਈ, ਅੱਜ ਸਿੱਧੂ ਦਾ ਗੀਤ ਆਉਣ ਵਾਲਾ 5 ਵਜੇ। ਥੋੜ੍ਹੇ ਚਿਰ ਬਾਅਦ ਸਿੱਧੂ ਦਾ ਗੀਤ ਰਿਲੀਜ਼ ਹੋ ਗਿਆ। ਉਹ ਮੇਰੇ ਕੋਲ ਬੈਠੇ ਸਿੱਧੂ ਦਾ ਨਵਾਂ ਗੀਤ ਸੁਣਦੇ ਰਹੇ। ਮੈਂ ਵੀ ਉੱਥੇ ਹੀ ਬੈਠਾ ਰਿਹਾ। ਗੀਤ ਸੁਣਨ ਤੋਂ ਬਾਅਦ ਕਹਿੰਦਾ, ਵਾਹ ਸਾਡੇ ਮਾਨਸੇ ਦੀ ਸ਼ਾਨ। ਕਹਿੰਦਾ, ਬਾਈ ਜੇ ਅੱਜ ਕਿਤੇ Sidhu moose wala ਜਿਉਂਦਾ ਹੁੰਦਾ ਤਾਂ ਗੀਤਾਂ ਵਾਲੀ ਤਾਂ ਹਨੇਰੀ ਲਿਆ ਦਿੰਦਾ। ਕੁਝ ਵੀ ਆ, ਪਰ ਸਿੱਧੂ ਦਿਲ ਦਾ ਨਹੀਂ ਮਾੜਾ। ਸਾਡਾ ਹੀਰਾ ਭਰਾ ਸਾਥੋਂ ਖੋਹ ਲਿਆ ਇਹਨਾਂ ਸਰਕਾਰਾਂ ਨੇ। ਮੈਂ ਆਪਣੇ ਮਨ ਵਿੱਚ ਹੱਸਿਆ ਤੇ ਸੋਚਣ ਲੱਗਿਆ, ਸਰਕਾਰਾਂ ਨੇ? ਜਦੋਂ ਸਿੱਧੂ ਨੇ ਆਪਣੇ ਦੋਸਤਾਂ ਨਾਲ ਰਲ ਕੇ ਗਾਣਾ ਗਾਇਆ ਕਿ 47 ਦੁਨਾਲੀਆਂ ਲਗੌੜ ਰੱਖਦੀ, ਅਸੀਂ ਰਸ਼ੀਅਨ ਟੈਂਕਾਂ ਜਿਹੇ ਯਾਰ ਰੱਖੇ ਨੇ, ਉਦੋਂ ਸਿੱਧੂ ਤੋਂ ਫੋਨ ਤੇ ਮਾਫੀਆਂ ਸਰਕਾਰਾਂ ਨੇ ਤਾਂ ਨਹੀਂ ਸੀ ਮੰਗਵਾਈਆਂ। ਉਹ ਤਾਂ ਸਿੱਧੂ ਦੇ ਪਿੰਡ ਦੇ ਹੀ ਲੋਕ ਸੀ। ਮੈਂ ਦੇਖਿਆ ਇੱਕ ਇੰਟਰਵਿਊ ਵਿੱਚ ਇੱਕ ਬਾਬਾ ਕਹਿੰਦਾ ਹੈ ਕਿ ਇਹ ਆਪਣੇ ਟਰੈਕਟਰ ਤੇ ਉੱਚੀ ਉੱਚੀ ਆਵਾਜ਼ਾਂ ਵਿੱਚ ਗੀਤ ਲਾ ਕੇ ਪਿੰਡ ਵਿੱਚ ਗੇੜੇ ਮਾਰਦਾ, 20-20 30-30 ਮੁੰਡੇ ਇਹਦੇ ਨਾਲ ਰਹਿੰਦੇ ਨੇ। ਮੇਰੇ ਖਿਆਲ ਦੇ ਵਿੱਚ ਉਹ ਬਾਬਾ ਸਰਕਾਰਾਂ ਵਿੱਚ ਤਾਂ ਨਹੀਂ ਗਿਣਿਆ ਜਾਂਦਾ, ਉਹ ਤਾਂ ਸਿੱਧੂ ਦੇ ਪਿੰਡ ਦਾ ਹੀ ਸੀ। ਉਹ ਤਾਂ ਸਿੱਧੂ ਦੇ ਪਿੰਡ ਦੇ ਹੀ ਲੋਕ ਸੀ। ਸਿੱਧੂ ਨੇ ਆਪਣੇ ਗੀਤ ਦੇ ਵਿੱਚ ਆਮ ਕੁੜੀ ਦੀ ਤੁਲਨਾ ਮਾਈ ਭਾਗੋ ਦੀ ਤਸਵੀਰ ਨਾਲ ਕਰ ਦਿੱਤੀ। ਸਿੱਧੂ ਦੇ ਬੋਲ ਸੀ ਕਿ ਕੁੜੀ ਕਹਿੰਦੀ ਹੈ ਕਿ ਮੈਂ ਆਮ ਕੁੜੀ ਨਹੀਂ ਹਾਂ, ਮੈਂ ਪੰਜਾਬ ਦੀ ਧੀ ਹਾਂ, ਜਿਹੜੇ ਆਪਣੇ ਤੇ ਆਉਣ ਵਾਲੀਆਂ ਮੁਸੀਬਤਾਂ ਨਾਲ ਲੜਨਾ ਜਾਣਦੀ ਹੈ। ਬਸ ਇੰਨੀ ਗੱਲ ਸੀ ਕਿ ਖੜੇ ਹੋ ਗਏ ਸਾਰੇ ਧਰਮ ਦੇ ਠੇਕੇਦਾਰ। ਸਿੱਧੂ ਨੇ ਗਲਤ ਕਿਹਾ, ਸਿੱਧੂ ਨੇ ਇਹ ਕਰਤਾ, ਸਿੱਧੂ ਨੇ ਉਹ ਕਰਤਾ। ਹੋਇਆ ਕਿ ਸਿੱਧੂ ਨੂੰ ਆਪਣੇ ਇਹਨਾਂ ਬੋਲਾਂ ਕਰਕੇ ਮਾਫੀ ਮੰਗਣੀ ਪਈ। ਮੇਰੇ ਖਿਆਲ ਨਾਲ ਉਹ ਮਾਫੀ ਮੰਗਵਾਉਣ ਵਾਲੇ ਸਰਕਾਰ ਵਿੱਚ ਤਾਂ ਨਹੀਂ ਆਉਂਦੇ, ਉਹ ਤਾਂ ਸਾਡੇ ਪੰਜਾਬ ਦੇ ਹੀ ਲੋਕ ਸੀ। ਮੇਰੇ ਅੰਦਰ ਅੰਤਾਂ ਦਾ ਸ਼ੋਰ ਸੀ, ਪਰ ਸ਼ਾਂਤ ਹੋ ਕੇ ਮੈਂ ਉੱਥੇ ਹੀ ਬੈਠਾ ਰਿਹਾ। ਪੰਜਾਬ ਵਿੱਚ ਵੋਟਾਂ ਦਾ ਮਾਹੌਲ ਹੈ। ਇੱਕ ਨਾਲ ਦਾ ਕਹਿੰਦਾ ਹੈ ਕਿ ਮੈਂ ਸੁਣਿਆ ਅਨਮੋਲ ਕਵਾਤਰਾ ਵੋਟਾਂ ਵਿੱਚ ਖੜਾ ਹੋ ਰਿਹਾ ਹੈ। ਅੱਗੋਂ ਜਵਾਬ ਆਇਆ ਹੈ ਕਿ ਇਹ ਸਭ ਪੈਸੇ ਦੀ ਖੇਡ ਹੈ, ਇਹਨਾਂ ਨੇ ਆਪਣਾ ਕੀ ਸਵਾਰਨਾ, ਜਿਹੜਾ ਹਾਲ ਅੱਜ ਹੈ ਉਹੀ ਕੱਲ੍ਹ ਨੂੰ ਹੋਊ। ਸਾਡੇ ਲੋਕਾਂ ਦੀ ਤਾਂ ਜੂਨ ਹੀ ਬੁਰੀ ਹੈ, ਜਿਹੜਾ ਆਉਂਦਾ ਹੈ ਲੁੱਟ ਕੇ ਚਲਾ ਜਾਂਦਾ ਹੈ। ਫੇਰ ਮੇਰੇ ਯਾਦ ਆਇਆ 2022 ਦੀਆਂ ਉਹਨਾਂ ਵੋਟਾਂ ਦਾ ਸਮਾਂ, ਜਦੋਂ ਸਿੱਧੂ ਕਹਿੰਦਾ ਸੀ ਕਿ ਮੈਂ ਮਾਨਸੇ ਦਾ ਪੁੱਤ ਹਾਂ, ਕੀ ਹੋਇਆ ਜੇ ਅੱਜ ਮੇਰੇ ਕੋਲ ਸਭ ਕੁਝ ਹੈ, ਪਰ ਮੇਰੇ ਲੋਕ ਤਾਂ ਅੱਜ ਵੀ ਉਹੀ ਮਿੱਟੀ ਘੱਟੇ ਨਾਲ ਲੜ ਰਹੇ ਹੈ। ਜੇ ਸਾਡੇ ਵਰਗੇ ਆਮ ਘਰਾਂ ਦੇ ਪੁੱਤ ਅੱਗੇ ਨਾ ਆਉਣਗੇ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਇੱਦਾਂ ਹੀ ਮਿੱਟੀ ਨਾਲ ਮਿੱਟੀ ਹੁੰਦੀਆਂ ਰਹਿਣਗੀਆਂ। ਉਹ ਸੋਚਦਾ ਸੀ ਆਪਣੇ ਲੋਕਾਂ ਦੇ ਆਉਣ ਵਾਲੇ ਭਵਿੱਖ ਲਈ। ਪਿੰਡ ਵਿੱਚ ਕੈਂਸਰ ਦੇ ਕੈਂਪ ਲਾਏ, ਇੱਕ ਇੰਟਰਵਿਊ ਵਿੱਚ ਕਹਿੰਦਾ ਕਿ ਮੇਰੇ ਪਿੰਡ ਦੇ ਥਰਮਲ ਨੇੜੇ ਹੋਣ ਕਾਰਨ ਮੇਰੇ ਪਿੰਡ ਵਿੱਚ ਕੈਂਸਰ ਦੀ ਪ੍ਰੋਬਲਮ ਬਹੁਤ ਜ਼ਿਆਦਾ ਏ। ਕਹਿੰਦਾ ਮੇਰੇ ਕੋਲ ਕਿੰਨਾ ਵੀ ਪੈਸਾ ਕਿਉਂ ਨਾ ਹੋਵੇ, ਪਰ ਮੈਂ ਸਾਹ ਮੁੱਲ ਨਹੀਂ ਲੈ ਸਕਦਾ। ਉਸਨੇ ਸਦਾ ਆਪਣੇ ਲੋਕਾਂ ਬਾਰੇ ਹੀ ਸੋਚਿਆ ਸੀ। ਉਸਨੇ ਸਦਾ ਹੀ ਆਪਣੇ ਲੋਕਾਂ ਬਾਰੇ ਸੋਚਿਆ। ਯੂਕੇ ਦੀ ਪੀਆਰ ਛੱਡ ਕੇ ਟਿੱਬਿਆਂ ਵਿੱਚ ਰਹਿੰਦਾ ਰਿਹਾ। ਕਹਿੰਦਾ ਸੀ ਮੈਨੂੰ ਆਪਣੇ ਲੋਕ ਚੰਗੇ ਲੱਗਦੇ ਐ, ਸਕੂਨ ਮਿਲਦਾ ਇੱਥੇ ਰਹਿ ਕੇ। ਪਰ ਹੋਇਆ ਕੀ, ਐਡਾ ਵੱਡਾ ਨਾਂ Sidhu moose wala ਆਪਣੇ ਜ਼ਿਲ੍ਹੇ ਵਿੱਚੋਂ ਹੀ 60,000 ਵੋਟਾਂ ਨਾਲ ਹਾਰ ਗਿਆ। ਟਰੈਕਟਰ ਪਿੱਛੇ ਟਰੈਕਟਰ ਪਾ ਕੇ ਖਿੱਚਣ ਵਾਲੇ ਮੇਰੇ ਖਿਆਲ ਨਾਲ ਸਰਕਾਰ ਦੇ ਬੰਦੇ ਤਾਂ ਨਹੀਂ ਸੀ, ਉਹ ਤਾਂ ਮਾਨਸੇ ਦੇ ਹੀ ਲੋਕ ਸੀ, ਉਹ ਤਾਂ ਸਿੱਧੂ ਦੇ ਆਪਣੇ ਲੋਕ ਹੀ ਸੀ। ਸਿੱਧੂ ਦੀ ਸਿਕਿਉਰਿਟੀ ਵਾਪਸ ਹੋਈ ਤਾਂ ਲੋਕਾਂ ਨੇ ਹਰ ਪਾਸੇ ਇਹ ਪੋਸਟ ਕੀਤਾ ਕਿ ਸਿੱਧੂ ਦੀ ਸਿਕਿਉਰਿਟੀ ਵਾਪਸ ਲੈ ਲਈ। ਕਈ ਪੱਤਰਕਾਰ ਨੇ ਜੋ ਅੱਜ ਸਿੱਧੂ ਨੂੰ ਆਪਣਾ ਭਾਈ ਕਹਿੰਦੇ ਨੇ, ਮੈਂ ਉਹਨਾਂ ਦੇ ਚੈਨਲਾਂ ਤੇ ਚੱਲਦੀਆਂ ਵੇਖੀਆਂ ਇਹ ਖਬਰਾਂ। ਸਿੱਟਾ ਕੀ ਨਿਕਲਿਆ? ਮਾਪਿਆਂ ਦਾ ਕੱਲਾ ਕੱਲਾ ਪੁੱਤ ਸਾਮੀ ਘਰੋਂ ਨਿਕਲਿਆ, ਪਰ ਕਦੇ ਵਾਪਸ ਨਹੀਂ ਮੁੜਿਆ। ਗੋਲੀਆਂ ਚੱਲਣ ਤੋਂ ਬਾਅਦ ਅੱਧਾ ਘੰਟਾ ਬਾਡੀ ਗੱਡੀ ਵਿੱਚ ਹੀ ਪਈ ਰਹੀ, ਕੋਈ ਹਸਪਤਾਲ ਤੱਕ ਨਹੀਂ ਲੈ ਕੇ ਗਿਆ। ਉਹ ਵੀ ਤਾਂ ਸਿੱਧੂ ਦੇ ਹੀ ਲੋਕ ਸੀ, ਉਹ ਵੀ ਤਾਂ ਮਾਨਸੇ ਦੇ ਹੀ ਲੋਕ ਸੀ। ਇਹ ਜਿਹੜੇ ਲੋਕ ਨੇ ਇਹ ਬਹੁਤ ਘਟੀਆ ਦਿਮਾਗ ਦੇ ਆ। ਜਿਉਂਦਿਆਂ ਨੂੰ ਮਰਿਆਂ ਦੇਖ ਕੇ ਖੁਸ਼ ਹੁੰਦੇ ਆ ਤੇ ਮਰਿਆਂ ਨੂੰ ਫਿਰ ਤੋਂ ਜਿਉਂਦਾ ਦੇਖਣਾ ਚਾਹੁੰਦੇ ਆ। ਮੇਰਾ ਸਵਾਲ ਹੈ ਇੱਕ ਉਹਨਾਂ ਲੋਕਾਂ ਨੂੰ ਜਿਹੜੇ ਕਹਿੰਦੇ ਆ ਕਿ ਸਿੱਧੂ ਨੂੰ ਸਰਕਾਰਾਂ ਨੇ ਮਰਵਾਇਆ। ਇਹਨਾਂ ਸਰਕਾਰਾਂ ਤੋਂ ਕਿਤੇ ਵੱਧ ਤੁਸੀਂ ਲੋਕ ਜ਼ਿੰਮੇਵਾਰ ਹੋ। ਆਪਣੇ ਘਰ ਲੱਗੇ ਸ਼ੀਸ਼ੇ ਵਿੱਚ ਆਪਣਾ ਚਿਹਰਾ ਦੇਖੋ ਤੇ ਸੋਚੋ ਕਿ ਵਾਕਈ ਸਿੱਧੂ ਨੂੰ ਸਰਕਾਰਾਂ ਨੇ ਮਰਵਾਇਆ। ਦੋਸਤੋ, ਸਿੱਧੂ ਨੂੰ ਚਾਹੁਣ ਵਾਲੇ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਸਟਿਸ ਫੋਰ sidhu moose wala ਜ਼ਰੂਰ ਲਿਖ ਕੇ ਜਾਇਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।